ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇੱਕ ਵਾਰ ਤਸਵੀਰਾਂ ਦਿਖਾਣ ਸੜਕ ਦੀਆਂ, ਜਿੱਥੇ ਕਿ ਅਵਾਰਾ ਸਾਂਢ ਸੜਕ ਦੇ ਵਿੱਚ ਘੁੰਮ ਰਿਹਾ ਹੈ ਅਤੇ ਕਿਸੇ ਵੀ ਵਕਤ ਇੱਥੇ ਐਕਸੀਡੈਂਟ ਹੋ ਸਕਦਾ ਹੈ ਤੇ ਐਕਸੀਡੈਂਟ ਦਾ ਕਾਰਨ ਇਹ ਸਾਂਢ ਬਣ ਸਕਦਾ ਹੈ। ਤੇ ਬਿਲਕੁਲ ਸਾਂਢ ਇਸ ਕਰਕੇ ਸੜਕ ਦੇ ਸਾਹਮਣੇ ਘੁੰਮ ਰਿਹਾ ਹੈ ਕਿਉਂਕਿ ਇੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ ਤੇ ਕੂੜੇ ਦੇ ਵਿੱਚ ਅਕਸਰ ਗੰਦਗੀ ਖਾਣ ਦੇ ਲਈ ਇਹ ਸਾਂਢ ਇੱਥੇ ਆਉਂਦੇ ਨੇ ਤੇ ਰਾਤ ਦੇ ਵਕਤ ਇਹ ਸਾਂਢ ਬਿਲਕੁਲ ਵੀ ਵਿਖਾਈ ਨਹੀਂ ਦਿੰਦੇ। ਅ, ਸਾਡੇ ਨਾਲ ਅ, ਪੰਕਜ ਜੀ ਨੇ। ਪੰਕਜ ਜੀ, ਕੀ ਕਹਿਣਾ ਚਾਹੁੰਦੇ ਹੋ? ਇਹ ਕੂੜਾ ਜਿਹੜਾ ਸ਼ਨੀਵਾਰ ਤੇ ਐਤਵਾਰ ਦਾ ਇੱਥੇ ਪੱਕਾ ਹੀ ਹੁੰਦਾ, ਬਾਕੀ ਦਿਨ ਚੱਕ ਹੋ ਜਾਂਦਾ?
ਇਹ ਚੱਕ ਹੋ ਜਾਂਦਾ ਹੈ ਜੀ, ਮਗਰ ਉਹਨੂੰ ਟਾਈਮ ਲੱਗਦਾ ਹੈ ਔਰ ਇਹ ਸਾਰਾ ਕੂੜਾ ਅ, ਪਿੱਛੇ ਘਰਾਂ ਮਾ ਵੀ ਜਾਂਦਾ ਹੈ ਤੇ ਸਾਡੀ ਦੁਕਾਨ ਦੇ ਅੰਦਰ ਵੀ ਆਉਂਦਾ। ਅਸੀਂ ਕਈ ਵਾਰ ਕਹਿ ਲਿਆ ਵੀ ਉਰੇ ਹ- ਹੱਬ ਹੀ ਬਣ ਗਿਆ ਇੱਕ ਤਰ੍ਹਾਂ ਦਾ। ਬਹੁਤ ਡੰਪ ਹੈ ਇੱਕ ਤਰ੍ਹਾਂ ਦੀ, ਇੰਨੀ ਮੁਸਕ ਮਾਰ ਰਹੀ ਹੈ, ਹੁਣ ਵੀ ਖੜੇ ਆ, ਹੁਣ ਵੀ ਸਮੈਲ ਹੈ।
ਮਤਲਬ ਇਹ ਡੰਪ ਬਣਾਤੇ ਆ, ਡੰਪ।
ਕਸਟਮਰ ਕੋਈ ਨਹੀਂ ਆਂਦਾ, ਫਿਰ ਸਭ ਨੂੰ ਹੀ ਪ੍ਰੋਬਲਮ ਹੈ। ਹੁਣ ਅਸੀਂ ਬੋਲ ਰਹੇ, ਸਾਨੂੰ ਵੀ ਪ੍ਰੋਬਲਮ ਹੈ, ਪੜੋਸੀ ਕਰੇ ਇਹਨਾਂ ਨੂੰ ਵੀ ਪ੍ਰੋਬਲਮ ਹੈ। ਹੁਣ ਤੁਹਾਡੇ ਸਾਹਮਣੇ ਹੀ ਹੈ, ਸਾਰਾ ਹਵਾ ਦੇ ਨਾਲ ਅੰਦਰ ਹੀ ਜਾਣਾ ਕੂੜਾ।